ਆ ਲਓ, ਚੱਕੋ ਚੱਕੋ, ਆ ਗਏ ਆ। ਕੌਫੀ ਵੀ ਪੀ ਲਈ ਇੱਕ ਇੱਕ। ਸਮੋਸੇ ਖਾ ਕੇ ਥੋੜੀ ਨੀਂਦ ਜਿਹੀ ਆਉਣ ਲੱਗ ਪਈ। ਮੈਂ ਕਿਹਾ ਹੁਣ ਕੰਮ ਲੈਵਲ ਸੈੱਟ ਕਰਨਾ ਪੈਣਾ। ਸਮਾਨ ਹਜੇ ਲਿਆ ਨਹੀਂ ਤੇ ਭੁੱਖ ਪਹਿਲਾਂ ਲੱਗ ਗਈ ਹੈ ਜੋ।
ਚਲੋ ਦੋਸਤੋ, ਆਏ ਤਾਂ
ਖਾਂਦੇ ਆ। ਲੈ ਨਾ, ਇਹ ਮੰਨਦੇ ਆ ਕਿਤੇ। ਲਓ ਜੀ। ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਸਾਰੇ ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋ ਚਾਰ ਦਿਨ ਹੋ ਗਏ ਵਲੌਗ ਸਾਡੇ ਨਹੀਂ ਆ ਰਹੇ ਆ। ਸੋ ਕਈ ਕਾਰਨਾਂ ਵਿੱਚ ਤੇ ਕੰਮ ਕਰਕੇ ਵੀ ਤੇ ਇੱਕ ਹੋਰ ਪ੍ਰਭਾਤ ਫੇਰੀਆਂ ਵੀ ਅਟੈਂਡ ਕਰਨੀਆਂ ਆਉਂਦੀਆਂ, ਉਹਦੇ ਕਰਕੇ ਵੀ ਥੋੜਾ ਨਹੀਂ ਆ ਰਹੇ ਵਲੌਗ ਬਣਦੇ। ਤੇ ਚਾਹ ਪੀ ਲਈਏ ਹੁਣ ਮਾੜਾ ਜਿਹਾ, ਸਮਾਨ ਲੈਣ ਜਾਣਾ ਆ। ਅੱਜ ਪ੍ਰਭਾਤ ਫੇਰੀ ਆ ਆਪਣੇ ਚਾਚੇ ਕੇ, ਇਹਨਾਂ ਕੇ, ਕਹਿਣ ਦਾ ਭਾਵ ਵੀ ਰੋਹਿਤ ਕੇ। ਤੇ ਹੁਣ ਆਪਾਂ ਚੱਲੇ ਆ ਸਮਾਨ ਲੈਣ, ਸਮਾਨ ਲਿਆਈਏ, ਸ਼ਹਿਰ ਨੂੰ ਚੱਲੇ ਆ। ਸੋ ਮਿਲਦੇ ਆ। ਲਓ ਜੀ, ਚੱਲਦੇ ਆਂ ਹੁਣ ਸ਼ਹਿਰ ਨੂੰ। ਤੇ ਵੀਰੇ, ਟੋਇਆਂ ਟਿੱਬਿਆਂ ਤੋਂ ਬਚਾ ਕੇ ਆ ਲੈ ਨਾ, ਇਹ ਮੰਨਦੇ ਆ ਕਿਤੇ? ਇਹ ਨਹੀਂ ਮੰਨਦਾ। ਕੱਲ ਪਤਾ ਨਹੀਂ ਕੀ ਖਾਧੇ ਆ, ਮੈਨੂੰ ਕਹਿੰਦਾ ਯਾਰ ਤੂੰ ਕੰਮ ਤੇ ਨਹੀਂ ਆਂਦਾ। ਮੈਂ ਕਿਹਾ ਭਰਾਵਾ ਮੈਂ ਕੱਲ ਨੂੰ ਆਊਂਗਾ, ਛੁੱਟੀਆਂ ਲੈ ਕੇ।
ਇਹ ਕਹਿੰਦਾ?
ਮੈਂ ਕਿਹਾ ਮੈਂ ਉੱਥੇ ਕੰਮ ਹੀ ਨਹੀਂ ਕਰਦਾ ਦੱਸ। ਚਲੋ ਜੀ, ਮਿਲਦੇ ਆ ਤੁਹਾਨੂੰ ਸ਼ਹਿਰ। ਟੋਏ ਟਿੱਬੇ ਬਹੁਤ ਆ। ਤੇ ਵੀਰੇ ਤੈਨੂੰ ਕਹੀਏ ਨਾ ਮੈਂ ਧਿਆਨ ਨਾਲ ਚਲਾ। ਆਹ ਰਸਤਾ ਵੀ ਖਤਰਨਾਕ ਆ ਵੀਰੇ ਆਦਮਵਾਲ ਦਾ, ਇਹ ਛੋਟਾ ਰਸਤਾ, ਇੱਥੋਂ ਹੌਲੀ ਆਓ, ਇੱਥੇ ਐਕਸੀਡੈਂਟ ਬਹੁਤ ਹੁੰਦੇ ਆ। ਬਾਕੀ ਐਕਸੀਡੈਂਟ ਦੇ ਹੋਰ ਵੀ ਕਈ ਕਾਰਨ ਆ, ਜਿਹੜੇ ਇੰਡੀਕੇਟਰ ਦੇ ਕੇ ਇੱਧਰ ਨੂੰ ਤੇ ਉੱਧਰ ਮੁੜ ਉੱਧਰ ਨੂੰ ਜਾਂਦੇ ਆ। ਇੱਥੇ ਉਹ ਕੰਮ ਹੁੰਦਾ ਆ। ਸਿੱਧੇ ਹੀ ਜਾਣ ਦੇ, ਸਿੱਧੇ ਨਹੀਂ ਜਾਣਾ ਯਾਰ, ਇੱਧਰ ਹੀ ਯਾਰ, ਮੂਹਰੇ ਨਾਕਾ ਲੱਗਾ ਹੋਣਾ ਆ। ਕਾਗਜ਼ ਤਾਂ ਚੱਲ ਪੂਰੇ ਆ, ਪਰ ਫਿਰ ਵੀ ਟਾਈਮ ਆਪਾਂ ਕਾਹਨੂੰ ਖਰਾਬ ਹੋਣਾ। ਗੁਰੂ ਰਵਿਦਾਸ ਮਹਾਰਾਜ ਜੀ ਗੁਰਦੁਆਰਾ ਸਾਹਿਬ। ਆਹ ਰੋਡ ਜਿਹੜਾ ਹੁਣ ਇਹ ਇੱਥੇ ਜ਼ਿਆਦਾ ਟ੍ਰੈਫਿਕ ਹੁੰਦਾ ਆ, ਛੋਟੀ ਸੜਕ ਹੈ। ਲਓ ਜੀ, ਸਮਾਨ ਹਜੇ ਲਿਆ ਨਹੀਂ ਤੇ ਭੁੱਖ ਪਹਿਲਾਂ ਲੱਗ ਗਈ ਹੈ ਜੋ।
ਚਲੋ ਦੋਸਤੋ, ਆਏ ਤਾਂ
ਖਾਂਦੇ ਆ ਵੇ ਇੱਕ ਇੱਕ ਸਮੋਸੇ ਦੀ ਪਲੇਟ, ਫੇਰ ਚੱਲ ਫੇਰ ਬਜਟ ਅਗਲਾ ਫਿਰ ਬਣਾਉਂਦੇ ਆ ਸਮਾਨ ਲੈਣ ਦਾ ਪ੍ਰੋਗਰਾਮ। ਖਾ ਲੈਂਦੇ ਆ ਸਮੋਸੇ। ਹਲੇ ਤਾਂ ਬਣੀ ਨਹੀਂ, ਖਾ ਕੇ ਬਣਾਈ ਆ ਬਾਅਦ ਚ ਗੇੜਾ ਦੇ ਕੇ। ਤੇ ਆ ਜੀ ਹੁਣ ਸਮਾਨ ਲੈ ਲਈਏ। ਉੱਧਰ ਹਲਵਾਈ ਸਮਾਨ ਦੀ। ਹੁਣ ਭਾਂਡਿਆਂ ਦੇ ਆ ਗਏ ਆ, ਲੈਂਦੇ ਆ ਭਾਂਡੇ। ਮੈਂ ਮਿਲਦੇ ਆ ਤੁਹਾਨੂੰ। ਇਹ ਸਰ ਸਮਾਨ, ਚਲੋ ਫਿਰ ਚਲੀਏ। ਟਾਈਮ ਦੇ ਸਮਾਨ ਵੀ ਲੈ ਲਿਆ, ਹੁਣ ਆਪਾਂ ਲੈਣਾ ਕੁਝ ਹੋਰ। ਕੀ ਲੈਣਾ?
Sky shot.
Sky shot ਵੀ ਲੈਣੇ ਆ ਹੁਣ। ਮੁੰਡੇ ਦੀ ਰੀਝ ਆ, ਕਹਿੰਦਾ ਸਕਾਈ ਸ਼ਾਟ ਚਲਾਣੇ ਹੀ ਚਲਾਣੇ ਆ।
ਇੱਛਾ ਮੁੰਡੇ ਕੀ ਤੇਰੀ ਪੂਰੀ ਜ਼ਰੂਰ ਬੱਚਾ ਕਰੀ ਜਾਏਗੀ। ਤੇ ਚੱਲਦੇ ਆ ਜੀ। ਬਾਰਾਂ ਸੌ ਨਹੀਂ ਭਾਜੀ, ਕੋਈ ਨਹੀਂ, ਦੇਖਦੇ ਆ। ਲਓ ਜੀ, ਸਕਾਈ ਸ਼ੋਟ ਵੀ ਲੈ ਲਿਆ ਆਪਾਂ ਹੁਣ ਤੇ ਮਿਲਦੇ ਆ ਤੁਹਾਨੂੰ ਫਿਰ। ਠੀਕ ਵੀਰੇ, ਆਹ ਲੈ ਲਾ ਆਲੂ ਬੰਬ ਜੇ। ਲੋ ਵੀ ਮਿੱਤਰ ਪਿਆਰਿਓ, ਲੈ ਲਿਆ ਸਾਰਾ ਸਮਾਨ। ਭਾਜੀ ਇਹ ਲਿਫਾਫੇ ਇੰਨੇ ਨਹੀਂ ਇਕੱਠੇ ਕਰਨੇ ਹੁੰਦੇ ਆ। ਚੱਲਦੇ ਆ ਜੀ, ਮਿਲਦੇ ਆ ਤੁਹਾਨੂੰ ਅੱਗੇ। ਹੁਣ ਦੋ ਦੋ ਫੋਨ ਜੇਬ ਚੋਂ ਕੱਢਣੇ ਵੀ ਔਖੇ ਲੱਗਦੇ ਆ ਤੇ ਡੇਗੀ ਨਾ ਜਾਣ। ਆ ਗਏ ਆ, ਕੌਫੀ ਵੀ ਪੀ ਲਈ ਇੱਕ ਇੱਕ। ਸਮੋਸੇ ਖਾ ਕੇ ਥੋੜੀ ਨੀਂਦ ਜਿਹੀ ਆਉਣ ਲੱਗ ਪਈ। ਮੈਂ ਕਿਹਾ ਹੁਣ ਕੰਮ ਲੈਵਲ ਸੈੱਟ ਕਰਨਾ ਪੈਣਾ। ਤੇ ਕੌਫੀ ਪੀਣ ਤੋਂ ਬਾਅਦ ਮਿਲਦੇ ਆ। ਕੌਫੀ ਸਾਡੇ ਭਰਾ ਤੁਹਾਨੂੰ ਪਤਾ ਬਣਾ ਰਿਹਾ ਸਮੋਸਾ ਐਕਸਪ੍ਰੈਸ। ਜਿਹੜਾ ਵੀ ਆਂਦਾ ਮੇਰਾ ਨਾਂ ਲੈ ਦਿਓ, ਸਪੈਸ਼ਲ ਡਿਸਕਾਊਂਟ ਦਊਗਾ ਭਰਾ ਤੁਹਾਨੂੰ। ਉਹ ਸਾਹਮਣੇ ਪਿੱਛੇ ਮੁੰਡਾ ਤੁਸੀਂ ਪਛਾਣ ਲਓ। ਆ ਗਏ, ਬਸ ਨਾਮ ਪੁੱਛਣਾ ਜੀ ਅਸੀਂ ਮੈਨੇਜਰ, ਦੀਪਕ ਮੈਨੇਜਰ ਨੂੰ ਮਿਲਣਾ ਸੀ। ਸੋ ਭਰਾ ਆਪਣੇ ਦਾ ਨਾਂ ਜ਼ਰੂਰ ਲੈ ਦਿਓ, ਡਿਸਕਾਊਂਟ 'ਚ ਕੁਛ ਨਾ ਕੁਛ ਜ਼ਰੂਰ ਮਿਲੂਗਾ। ਤੇ ਹੁਣ ਮਿਲਦੇ ਆ ਕੌਫੀ ਪੀਣ ਤੋਂ ਬਾਅਦ। ਉਹ ਜੀ ਸ਼ਾਮਾਂ ਪੈ ਗਈਆਂ ਹੁਣ, ਸ਼ਾਮ ਦੀ ਫੇਰੀ ਆਉਣ ਵਾਲੀ ਆ ਤੇ ਆਪਾਂ ਵੀ ਮੈਂ ਕਿਹਾ ਰੁਮਾਲ ਬੰਨ ਲਈਏ, ਸੈੱਟ ਕਰ ਲਈਏ ਤੇ ਸਕਾਈ ਸ਼ੋਟ ਚਲਾਣੇ ਆ ਪਹਿਲਾਂ ਹੁਣ ਆਪਾਂ। ਉਸ ਤੋਂ ਬਾਅਦ ਦਰੀਆਂ ਦੁਰੀਆਂ ਵਿਛਾ ਕੇ ਵਿਹਲੇ ਹੋ ਗਏ ਸੀਗੇ ਤੇ ਮੈਂ ਸ਼ੀਸ਼ੇ 'ਚ ਮੈਂ ਕਿਹਾ ਪਹਿਲਾਂ ਚੈੱਕ ਕਰ ਹੀ ਲਵਾਂ ਆਪਣੇ ਆਪ ਨੂੰ ਵੀ ਰੁਮਾਲ ਸਹੀ ਵੱਜਿਆ ਕਿ ਨਹੀਂ ਵੱਜਿਆ। ਹਨੇਰੇ 'ਚ ਹੁਣ ਘੱਟ ਹੀ ਪਤਾ ਲੱਗਣਾ ਹੈ। ਤੇ ਚੱਲਦੇ ਆ ਹੁਣ ਸਕਾਈ ਸ਼ੋਟ ਵੱਲ ਨੂੰ। ਸੇਕੋ ਪਹਿਲਾਂ ਤਾਂ ਅੱਗ ਸੇਕਣੀ ਜ਼ਰੂਰੀ ਆ। ਲਓ ਜੀ, ਬੰਦੇ ਖੜ ਗਏ ਆ ਸਵਾਗਤ ਕਰਨ ਲਈ ਪਹਿਲਾਂ ਹੀ। ਮੈਂ ਕਿਹਾ ਅਸੀਂ ਅੱਗ ਸੇਕ ਲਈਏ, ਅਸੀਂ ਤਾਂ ਸਾਨੂੰ ਠੰਡ ਜ਼ਿਆਦਾ ਲੱਗਦੀ ਆ। ਵੀਹ ਫੋਨ ਕਰਦੇ, ਕਹਿੰਦਾ ਕੁੱਤਾ ਪੈਂਦਾ ਰਸਤੇ 'ਚ। ਸਹੀ ਗੱਲ ਹੈ, ਜਾ ਲੈ ਕੇ ਆਇਆ ਜਾ ਕੇ ਫੇ। ਹਾਂਜੀ, ਸਕਾਈ ਸ਼ੋਟ ਜਿਹੜੇ ਤੁਹਾਨੂੰ ਪਤਾ ਪਹਿਲਾਂ ਅਸੀਂ ਦੁਪਹਿਰੇ ਲਏ ਸੀਗੇ, ਹੁਣ ਚਲਾਣੇ ਆ। ਗੁਰੂ ਮਹਾਰਾਜ ਦੀ ਫੇਰੀ ਆ ਰਹੀ ਆ ਤੇ ਚਲਾਣੇ ਆ। ਇਹਨੂੰ ਜ਼ਿਆਦਾ ਚਾਅ ਚੜਿਆ ਚਲਾਉਣ ਦਾ, ਇਹ ਕਹਿੰਦਾ ਕੋਈ ਗੱਲ ਨਹੀਂ, ਚਲਾਣੇ ਹੀ ਚਲਾਣੇ ਆ। ਤੇ ਆ ਜਾਣ ਹੁਣ ਜਲਦੀ, ਫਿਰ ਚਲਾਣੇ ਆ ਤੇ ਇਸ ਤੋਂ ਬਾਅਦ ਫਿਰ ਸ਼ਬਦ ਵੀ ਸੁਣਾਂਗੇ। ਲਓ ਜੀ, ਸਕਾਈ ਸ਼ੋਟ ਨੂੰ ਅੱਗ ਲੱਗ ਗਈ ਆ। ਆਜੋ ਥੱਲੇ ਲੱਗ ਚੱਲ ਆਪਣੇ ਆਪੀ ਹੁਣ।
ਬੁਲਾਵਾਂ
ਲੋ ਜੀ, ਸਕਾਈ ਸ਼ੋਟ ਏ ਚੱਲ ਪਾ ਮੇਰੇ ਵੀਰੇ, ਹੁਣ ਕਿਤੇ ਉਹੀ ਕੰਮ ਨਾ ਕਰਦੀ, ਜਾਣਾ ਕਾਰਾਂ 'ਚ ਤੇ ਆਣਾ ਅਖਬਾਰਾਂ 'ਚ।
ਕਿੰਨੇ ਦੇ
ਆ ਲੈ ਹੋ ਗਈਆਂ ਲਾਈਟਾਂ।
ਆਏ ਹੈਂ?
ਲੋ ਜੀ, ਹੋ ਗਈ ਆ।
ਹਮ। ਚਲੋ ਚੱਕੋ ਚੱਕੋ। ਕਰੋ ਜਲਦੀ ਕਰੋ, ਜਲਦੀ ਜਲਦੀ ਖਿੱਚ ਕੇ ਕਰੋ ਕੰਮ ਨੂੰ। ਸਾਰਾ ਪ੍ਰੋਗਰਾਮ ਵਧੀਆ ਹੋ ਗਿਆ, ਪ੍ਰਭਾਤ ਫੇਰੀ ਚੱਲ ਗਈ ਤੇ ਅੱਜ ਦਾ ਵਲੌਗ ਇੱਥੇ ਹੀ ਕਰਦੇ ਆ ਇੰਨੇ ਗੱਲਾਂ ਨਾਲ ਸਮਾਪਤ। ਮਿਲਾਂਗੇ ਤੁਹਾਨੂੰ ਇੱਕ ਹੋਰ ਵਧੀਆ ਵਲੌਗ ਲੈ ਕੇ। ਸੋ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ।